ਹਰ ਸਾਲ ਦੀ ਤਰ੍ਹਾਂ ਗਣਤੰਤਰ ਦਿਵਸ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਪੂਕਤਾ ਪ੍ਰਬੰਧ ਕੀਤੇ ਜਾਂਦੇ ਨੇ ਵੱਖ-ਵੱਖ ਸ਼ਹਿਰਾਂ ਵਿੱਚ ਗਣਤੰਤਰ ਦਿਵਸ ਮੌਕੇ 플ੈਗ ਮਾਰਚ ਕੱਢੇ ਜਾਂਦੇ ਨੇ ਤਾਂ ਜੋ ਕੋਈ ਵੀ ਮਾੜਾ ਅੰਸਰ ਸਿਰ ਨਾ ਚੁੱਕ ਸਕੇ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਦੇ ਸ਼ਹਿਰ ਧੂਰੀਆਂ ਨੇ ਜਿੱਥੇ ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਦੀ ਅਗਵਾਈ ਹੇਠ ਐਸਪੀ योगेश शर्मा ਅਤੇ ਡੀਐਸਪੀ ਤਲਵਿੰਦਰ ਸਿੰਘੇ ਪਾਰੀ ਪੁਲਿਸ ਫੋਰਸ ਨਾਲ ਇੱਕ ਫਲੈਗ ਮਾਰਚ ਕੱਢਿਆ। ਇਹ ਕਹੋਗੇ ਜਿਹੜੀ ਫਲੈਗ ਮਾਰਚ ਕੱਢਿਆ ਰਾਕੀ ਮੁੱਖ ਮਕਸਦ ਕੀ ਹੈ ਇਹ? ਇਹ 26 ਜਨਵਰੀ ਦੇ ਮੱਦੇ ਨਜ਼ਰ ਇਹ ਸੁਰੱਖਿਆ ਪ੍ਰਬੰਧ ਇਨਸ਼ੋਰ ਕਰਨ ਵਾਸਤੇ ਅਸੀਂ ਇਹ ਫਲੈਗ ਮਾਰਚ ਕੱਢਿਆ ਹੈਗਾ। ਇਹਦੇ ਚ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਅਸੀਂ ਨਾਕੇ ਲਗਾਏ ਹੋਏ ਆ। ਜਿਹੜੀਆਂ ਭੀੜ ਭਰੀਆਂ ਮਾਰਕੀਟਸ ਨੇ ਉਹ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਰੇਲਵੇ ਸਟੇਸ਼ਨ ਬੱਸ ਸਟੈਂਡਸ ਉੱਥੇ ਚੈੱਕ ਕੀਤੇ ਜਾ ਰਹੇ ਹੈ ਮੇਨ ਮਕਸਦ ਇਹ ਹੈ ਕਿ ਇੱਕ ਤਾਂ ਸੈਂਸ ਆਫ ਸਿਕਿਉਰਿਟੀ ਜਿਹੜੀ ਪਬਲਿਕ ਜਾਵੇ ਤੇ ਜਿਹੜੇ ਮਾੜੇ ਅੰਸਰ ਆ ਉਹਨਾਂ ਨੂੰ ਇੱਕ ਮੈਸੇਜ ਆਵੇ ਕਿ ਪੁਲਿਸ ਪ੍ਰੋਐਕਟਿਵ ਹੈ ਤੇ ਕੋਈ ਵੀ ਕਿਸੇ ਗਲਤ ਐਕਟੀਵਿਟੀ ਚ ਇਨਵੋਲਵ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਬੰਦ ਐਕਸ਼ਨ ਲਵਾਂਗੇ ਤੇ ਪ੍ਰੀਵੈਂਟਿਵ ਸਟੈਪ ਲੈ ਰਹੇ ਹੈਗੇ ਆ ਬੇਸਿਕਲੀ ਟੂ ਇਨਸ਼ੋਰ ਡੋਮੀਨੇਸ਼ਨ ਐਂਡ ਵਿਜ਼ਿਬਿਲਿਟੀ ਆਫ ਫੋਰਸ ਤੇ ਇਹਦੇ ਚ ਅਸੀਂ ਜਿਹੜੇ ਡੇ ਐਂਡ ਨਾਈਟ ਜਿਹੜੇ ਸੁਰੱਖਿਆ ਪ੍ਰਬੰਧ ਅਪਣਾ ਕੀਤੇ ਹੋਏ ਆ ਡੇ ਟਾਈਮ ਤੇ ਵੀ ਨਾਕਾ ਬੰਦੀ ਲੱਗੀ ਹੋਈ ਹੈ ਅ ਬੁਜ਼ਾਰਾਂ ਦੇ ਵਿੱਚ ਡੋਮਿਨੇਸ਼ਨ ਜਾਰੀ ਹੈ ਤੇ ਇਸ ਤੋਂ ਇਲਾਵਾ ਨਾਈਟ ਟਾਈਮ ਦੇ ਵਿੱਚ ਵੀ ਜਿਹੜੇ ਸੁਰੱਖਿਆ ਪ੍ਰਬੰਧ ਪ੍ਰੋਪਰਲੀ ਕੀਤੇ ਗਏ ਹੈਗੇ ਆ ਤਾਂ ਜੋ 26 ਜਨਵਰੀ ਦਾ ਜਿਹੜਾ ਫੰਕਸ਼ਨ ਆ ਉਹ ਪੀਸਫੁਲੀ ਇਨਸ਼ੋਰ ਕੀਤਾ ਜਾ ਸਕੇ ਲੋਕਾਂ ਨੂੰ ਕੀ ਅਪੀਲ ਕਰਉਣੀ ਹੈ ਲੋਕਾਂ ਨੂੰ ਜੀ ਇਹੀ ਪੀੜਾ ਹੈ ਕਿ ਪੁਲਿਸ ਦਾ ਸਾਥ ਦਿਓ ਕਿਤੇ ਵੀ ਕੋਈ ਮਾੜੀ ਅਨਸਰ ਦੀ ਮੂਮੈਂਟ ਕੋਈ ਸਸਪੀਸ਼ੀਅਸ ਪਰਸਨ ਨਜ਼ਰ ਚਾਉਣਾ ਹੈਗਾ ਉਹਦੇ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਟਾਈਮਲੀ ਪੁਲਿਸ ਨਾਲ ਸ਼ੇਅਰ ਕੀਤੀ ਜਾਵੇ ਤੇ ਬਾਕੀ ਪੁਲਿਸ ਇਜ਼ देयर फॉर ਯੂ 24 ਘੰਟੇ ਤੁਹਾਡੇ ਲਈ ਹਾਜ਼ਰ ਹੈ ਤੁਹਾਡੀ ਸੁਰੱਖਿਆ ਵਾਸਤੇ ਤਨ ਆਇਤਾ ਤੇ ਉਹਦੇ ਅਕੋਰਡਿੰਗਲੀ ਅਸੀਂ ਇਹ ਸਾਰਾ ਡੋਮੀਨੇਸ਼ਨ ਕਰ ਰਹੇ ਹਾਂ ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਆਈ ਹੈ ਮਾੜੇ ਅਨਸਰਾਂ ਨੂੰ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਬੇਸਿਕਲ ਬੇਸਿਕ ਸਾਡਾ ਪਰਪਸ ਇਹ ਹੈ ਕਿ ਜਿਹੜਾ ਪਬਲਿਕ ਨੂੰ ਸੈਂਸ ਆਫ ਸਿਕਿਉਰਿਟੀ ਮਿਲੇ ਤੇ ਮਾੜੇ ਅਨਸਰਾਂ ਨੂੰ ਇਹ ਮੈਸੇਜ ਆਵੇ ਕਿ ਪੁਲਿਸ ਕੋਰਕਟਿਵ ਹੈ ਤਾਇਨਾਤ 24 ਘੰਟੇ ਤਾਇਨਾਤ ਜੇ ਕੋਈ ਵੀ ਕਿਸੇ ਵੀ ਮਾੜੀ ਘਟਨਾ ਚ ਕੋਈ ਐਂਟੀ ਸੋਸ਼ਲ ਐਂਟੀ ਨੈਸ਼ਨਲ ਕਿਸੇ ਐਕਟੀਵਿਟੀ ਚ ਇਨਵੋਲਵ ਹੋਏਗਾ ਹੋਏਗਾ ਉਹਦੇ ਖਿਲਾਫ ਜਿਹੜਾ ਬੰਦ ਐਕਸ਼ਨ ਲਏਗਾ